ਸੂਰਜ ਸਰਕਿਆ ਹੇਠ ਨੂੰ, ਸ਼ਾਮ ਹੋਈ, ਮੁੰਡੇ ਘਰਾਂ ਨੂੰ ਉੱਠ ਤਿਆਰ ਹੋਏ। ਕਲਮਦਾਨ ਜੁਜ਼ਦਾਨ ਲਪੇਟ ਤੱਪੜ, ਛਾਲਾਂ ਮਾਰ ਮਸੀਤ ਤੋਂ ਬਾਹਰ ਹੋਏ। ਰਾਂਝਾ ਉੱਠਿਆ ਲਾਹ ਕੇ ਥਕੇਵਿਆਂ ਨੂੰ, ਗਮ ਉਸ ਦੇ ਸਭ ਫਰਾਰ ਹੋਏ। ਕਹਿੰਦਾ ਮੁੱਲਾ ਨੂੰ ਹੱਸ ਸਲਾਮ ਸਾਹਿਬ, ਪਹਿਲਾਂ ਜਿਵੇਂ ਸਨ ਕੌਲ ਇਕਰਾਰ ਹੋਏ। ਰੋਟੀ ਦੋਹਾਂ ਨੇ ਨਾਲ ਸਵਾਦ ਖਾਧੀ, ਪਿੰਡੋਂ ਆਏ ਸਨ ਨਾਨ ਕਬਾਬ ਮੀਆਂ। ਸਭ ਤਲਖੀਆਂ ਭੁੱਲ ਭੁਲਾ ਗਏ, ਨੱਸਾ ਰੂਹ ਤੋਂ ਕੁੱਲ ਅਜ਼ਾਬ ਮੀਆਂ। ਰਾਂਝਾ ਸੌਂ ਗਿਆ ਜਾ ਕੇ ਫਿਰ ਹੁਜਰੇ, ਕਰਕੇ ਮੁੱਲਾਂ ਨੂੰ ਅਰਜ਼ ਅਦਾ ਮੀਆਂ। ਕੌੜੇ ਬੋਲ ਵਧੀਕੀਆਂ ਕੀਤੀਆਂ ਦੇ ਲੇਖੇ ਹੋਣਗੇ ਰੋਜੇ ਹਿਸਾਬ ਮੀਆਂ, ਲੇਖੇ ਹੋਣਗੇ ਰੋਜੇ ਹਿਸਾਬ ਮੀਆਂ।